ਇਸ ਵੇਲੇ ਦੀ ਖਬਰ ਗੜ੍ਹਸ਼ੰਕਰ ਤੋਂ ਸਾਹਮਣੇ ਆ ਰਹੀ ਹੈ। ਗੜ੍ਹਸ਼ੰਕਰ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ ਹੈ। ਟਰਾਲੀ ਦੀ ਹੁੱਕ ਟੁੱਟਣ ਕਾਰਨ ਟਰੈਕਟਰ ਚਾਲਕ ਦੀ ਮੌਤ ਹੋ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੜ੍ਹਸ਼ੰਕਰ ਹੁਸ਼ਿਆਰਪੁਰ ਮਾਰਗ ਤੇ ਪੈਂਦੇ ਪਿੰਡ ਪਦਰਾਨਾ ਨਜ਼ਦੀਕ ਤੂੜੀ ਨਾਲ ਭਰੀ ਟਰਾਲੀ ਦੀ ਹੁੱਕ ਟੁੱਟ ਜਾਣ ਕਾਰਨ ਇਹ ਹਾਦਸਾ ਵਾਪਰਿਆ ਹੈ। ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਵੀ ਸਾਹਮਣੇ ਆਇਆ ਹੈ ਕਿ ਮੁਕਤਸਰ ਜ਼ਿਲ੍ਹੇ ਦੇ ਪਿੰਡ ਖਿੜਕੀਵਾਲਾ ਤੋਂ ਤੂੜੀ ਨਾਲ ਭਰੀ ਇੱਕ ਓਵਰਲੋਡਡ ਟਰੈਕਟਰ ਟਰਾਲੀ ਸੈਲਾ ਖੁਰਦ ਦੀ ਕੁਆਂਟਮੈਂਟ ਪੇਪਰ ਮਿਲ ਨੂੰ ਆ ਰਹੀ ਸੀ। ਜਦੋਂ ਉਕਤ ਡਰਾਈਵਰ ਟਰਾਲੀ ਅੱਡਾ ਸਤਨੌਰ ਲੰਘ ਕੇ ਪਿੰਡ ਪਦਰਾਨਾ ਪਹੁੰਚਿਆ ਤਾਂ ਅਚਾਨਕ ਟਰਾਲੀ ਦੀ ਹੁੱਕ ਟੁੱਟ ਜਾਣ ਕਾਰਨ ਇਹ ਹਾਦਸਾ ਵਾਪਰਿਆ ਹੈ। ਕਿ ਕੁਝ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਤੂੜੀ ਦੀ ਟਰਾਲੀ ਲੈ ਕੇ ਮੁਕਤਸਰ ਸਾਹਿਬ ਪਿੰਡ ਖਿੜਕੀਆਂ ਵਾਲਾਂ ਤੋਂ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਤੇ ਗੁਰਸੇਵਕ ਸਿੰਘ ਪੁੱਤਰ ਮੰਦਰ ਸਿੰਘ, ਇਹ ਸੈਲਾ ਮਿਲ ਦੇ ਵਿੱਚ ਤੂੜੀ ਦੀ ਟਰਾਲੀ ਸਿੱਟਣ ਆ ਰਹੇ ਸੀਗੇ। ਜਿਹੜੇ ਸਤਨੌਰ ਅੱਡਾ ਕ੍ਰਾਸ ਕੀਤੀ ਹੈ, ਟਰਾਲੀ ਦੀ ਹੁੱਕ ਟੁੱਟ ਗਈ। ਹੁੱਕ ਟੁੱਟਣ ਕਰਕੇ ਬੈਲੈਂਸ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਉਹ ਟਰਾਲੀ ਦੂਜੇ ਪਾਸੇ ਨੂੰ ਟਰੈਕਟਰ ਨੂੰ ਖਿੱਚ ਕੇ ਲੈ ਗਈ, ਜਿਹੜਾ ਮਤਲਬ ਟਰਾਲੀ ਥੱਲੇ ਡਿੱਗਣ ਕਰਕੇ ਟਰੈਕਟਰ ਨਾਲੇ ਹੀ ਉਹ ਪਲਟ ਕੇ ਉਹ ਵਿੱਚ ਘੁੱਟ ਹੋ ਗਿਆ ਆਪਣੇ ਗੁਰਪ੍ਰੀਤ ਸਿੰਘ, ਜਿਹਦੀ ਉੱਥੇ ਮੌਕੇ ਤੇ ਮੌਤ ਹੋ ਗਈ ਤੇ ਗੁਰਸੇਵਕ ਦੇ ਕਾਫੀ ਸੱਟ ਸੀ, ਉਹ ਡਾਕਟਰ ਸਾਹਿਬ ਨੇ ਇੱਥੋਂ ਰੈਫਰ ਕਰ ਦਿੱਤਾ ਹੈ ਜੀ। ਇਹਨਾਂ ਦੀ ਸਰ ਗੁਰਪ੍ਰੀਤ ਸਿੰਘ ਦੀ 174 CrPC ਤਹਿਤ ਕਾਰਵਾਈ ਕੀਤੀ ਗਈ ਹੈ। ਉਹਦੇ 'ਚ ਮਤਲਬ ਇਹ ਸਾਹਿਬ ਨੇ ਹਾਦਸਾ ਹੋਇਆ, ਹੋਰ ਕੋਈ ਕਿਸੇ ਨਾਲ ਵੱਜਿਆ ਨਹੀਂ ਹੈ।